ਕੇਂਦਰ ਸਰਕਾਰ ਵੱਲੋਂ ਘਟਾਈਆਂ ਗਈਆਂ ਜੀ ਐੱਸ ਟੀ ਦਰਾਂ ਦਾ ਚੌਤਰਫਾ ਸਵਾਗਤ ਕੀਤਾ ਜਾ ਰਿਹਾ ਹੈ। ਵਪਾਰ ਵਰਗ, ਆਮ ਆਦਮੀ ਤੇ ਕਿਸਾਨਾਂ ਨੇ ਘਟਾਈਆਂ ਦਰਾਂ ਦੀ ਸ਼ਲਾਘਾ ਕੀਤੀ ਹੈ।
ਜਨਰਲ ਸਕੱਤਰ, ਭਾਰਤੀ ਜਨਤਾ ਪਾਰਟੀ ਜਲੰਧਰ ਸ਼ਹਿਰੀ। ਕੱਲ ਰਾਤ ਨੂੰ ਜੋ ਦੇਸ਼ ਦੀ ਫਾਈਨਾਂਸ ਮਿਨਿਸਟਰ ਨਿਰਮਲਾ ਸੀਤਾਰਮਨ ਜੀ ਨੇ G S T ਦੇ ਵਿੱਚ ਜਿਹੜਾ ਰਿਫਾਰਮ ਕਰਕੇ, ਟੈਕਸੇਸ਼ਨ ਦੇ ਵਿੱਚ ਕਮੀ ਕਰਕੇ ਜਿਹੜੀ ਦੇਸ਼ ਨੂੰ ਤੋਹਫਾ ਦਿੱਤਾ ਹੈ, ਉਹ ਦੇਸ਼ ਦੀ ਆਰਥਿਕ ਜਿਹੜੀ ਤਰੱਕੀ ਹੈ, ਉਹਦੇ ਰਸਤੇ ਖੋਲੇਗਾ ਔਰ ਜਿੱਥੇ ਆਮ ਲੋਕਾਂ ਦੇ ਲਈ ਵੀ ਜਿਹੜੇ ਤਰੱਕੀ ਦੇ ਸਾਧਨ ਹੈ, ਉਹ ਵੀ ਖੋਲਣ ਦਾ ਇਹ ਇੱਕ ਅਵਸਰ ਦਿੱਤਾ ਹੈ ਦੇਸ਼ ਨੂੰ। ਔਰ ਜਿਹੜਾ ਸਭ ਤੋਂ ਵੱਡਾ ਇਹਦੇ 'ਚ ਜਿਹੜਾ ਰਿਫਾਰਮਸ ਹੋਇਆ, ਜਿਹਦਾ ਅਸਰ ਪੈਣਾ ਹੈ ਕਿ ਇੱਕ ਪਾਸੇ ਅਮਰੀਕਾ ਜਿਹੜਾ ਹੈ, ਉਹ ਸਾਡੇ ਦੇਸ਼ ਦੇ ਵਪਾਰੀਆਂ ਨੂੰ, ਲੋਕਾਂ ਨੂੰ ਦੱਬਣ ਦਾ, ਟੈਕਸ ਦੀ ਸਲੈਬ ਲਾ ਕੇ ਦੱਬਣ ਦੀ ਕੋਸ਼ਿਸ਼ ਕਰ ਰਿਹਾ।
ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਜਿਹੜੀ ਭਾਗਾਂ ਵਾਲਾ ਦਿਨ ਹੈ ਕਿ ਜਿਹੜਾ ਸੈਂਟਰ ਗਵਰਨਮੈਂਟ ਨੇ ਜਿਹੜਾ G S T ਦੇ ਸਲੈਬਸ ਘਟਾਏ ਹੈ ਔਰ ਅਠਾਈ ਪਰਸੈਂਟ ਦੀ ਜਿਹੜੀ G S T, ਉਹਨੂੰ ਖਤਮ ਕੀਤਾ ਗਿਆ ਹੈ ਔਰ ਦੋ ਸਲੈਬਸ ਹੀ ਰੱਖੇ ਉਹਨਾਂ ਨੇ, ਪੰਜ ਤੇ ਬਾਰਾਂ ਪਰਸੈਂਟ। ਇਹ ਬੜੀ ਖੁਸ਼ੀ ਦੀ ਗੱਲ ਹੈ। ਇਹ ਵਪਾਰੀਆਂ ਵਾਸਤੇ ਬੜੀ ਉਤਸ਼ਾਹ ਦੀ ਗੱਲ ਹੈ, ਕਿਉਂਕਿ ਆਉਣ ਵਾਲਾ ਜਿਹੜਾ ਟਾਈਮ ਹੈ, ਉਹ ਫੈਸਟੀਵਲ ਸੀਜ਼ਨ, ਦੀਵਾਲੀ ਦਾ ਸੀਜ਼ਨ, ਦੁਸ਼ਹਿਰਾ ਸੀਜ਼ਨ, ਲੋਕੀ ਹਰ ਸਾਲ ਇਸੇ ਦਿਨ ਨੂੰ ਵੇਟ ਕਰਦੇ ਆ ਆਪਣੀ ਪਰਚੇਸ ਕਰਨ ਵਾਸਤੇ। ਧਨਤੇਰਸ ਦਾ ਟਾਈਮ ਆ ਰਿਹਾ ਹੈ। ਹੁਣ ਜਿਹੜੀ G S T ਇਹਨਾਂ ਨੇ, ਸੈਂਟਰ ਗਵਰਨਮੈਂਟ ਨੇ ਘਟਾਈਆਂ ਜਿਹੜੀਆਂ, ਦੇਖੋ ਤੁਸੀਂ, ਆਮ ਗਰੀਬ ਆਦਮੀ ਵਾਸਤੇ ਇਸ ਹੇਅਰ ਆਇਲ ਯੂਜ਼ ਕਰਦੇ ਆ, ਸ਼ੈਂਪੂ ਕਰਦੇ ਆ, ਸਾਬੁਨ ਕਰਦੇ ਆ, ਉਹਨਾਂ ਦੀ G S T ਉਹਨਾਂ ਨੇ ਅਠਾਰਾਂ ਪਰਸੈਂਟ ਤੋਂ ਘਟਾ ਕੇ ਪੰਜ ਪਰਸੈਂਟ ਕੀਤੀ ਹੈ।
ਕੇਂਦਰ ਸਰਕਾਰ ਨੇ ਜੋ ਕੱਲ ਇੱਕ ਬਹੁਤ ਵੱਡੀ ਰਾਹਤ ਵਪਾਰੀਆਂ ਨੂੰ ਤੇ ਆਮ ਜਨਤਾ ਦੇ ਉੱਤੇ ਕੀਤੀ ਹੈ, ਉਹਦੇ ਵਿੱਚ ਇਹਨਾਂ ਨੇ ਆਪਣੀ ਜਿਹੜਾ G S T ਦੀਆਂ ਚਾਰ ਸਲੈਬਾਂ ਸੀਗੀਆਂ, ਉਹਨਾਂ ਨੂੰ ਘਟਾ ਕੇ ਦੋ ਸਲੈਬਾਂ ਤੇ ਲੈ ਆਂਦੇ ਨੇ।